ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਮਹਾਂਪੁਰਖ, ਉਹਨਾਂ ਮਹਾਂਪੁਰਖਾਂ ਦੇ ਬਚਨ ਕਿ ਦੀਵਾਲੀ ਤੋਂ ਪਹਿਲਾਂ ਇਹ ਚੀਜ਼ਾਂ ਕਦੀ ਨਾ ਕਰੋ, ਇਹ ਕੰਮ ਕਦੀ ਨਾ ਕਰੋ, ਭੁੱਲ ਕੇ ਵੀ ਇਹ ਗਲਤੀ ਨਾ ਕਰ ਬੈਠਿਓ ਕਦੇ। ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾ ਅਜੀਤ ਸਿੰਘ ਜੀ ਮਹਾਂਪੁਰਖ ਹੰਸਾਲੀ ਸਾਹਿਬ ਵਾਲੇ, ਉਹਨਾਂ ਨੂੰ ਕੌਣ ਨਹੀਂ ਜਾਣਦਾ? ਆਪਾਂ ਸਾਰੇ ਹੀ ਉਹਨਾਂ ਨੂੰ ਜਾਣਦੇ ਹਾਂ, ਉਹਨਾਂ ਦਾ ਨਾਮ ਬੜੇ ਅਦਬ ਦੇ ਨਾਲ ਲੈਂਦੇ ਹਾਂ। ਔਰ ਉਹਨਾਂ ਮਹਾਂਪੁਰਖਾਂ ਨੇ ਹਮੇਸ਼ਾ ਗੁਰਬਾਣੀ ਦੇ ਨਾਲ ਜੋੜਿਆ, ਸ਼ਬਦ ਦੇ ਨਾਲ ਜੋੜਿਆ। ਤੇ ਗੁਰਮੁਖ ਪਿਆਰਿਓ, ਉਹਨਾਂ ਮਹਾਂਪੁਰਖਾਂ ਦੀ ਰੀਸ ਜਿਹੜੀ ਹੈ ਉਹ ਬਿਲਕੁਲ ਨਹੀਂ ਹੋਈ ਹੋ ਸਕਦੀ, ਕੋਈ ਵੀ ਉਹਨਾਂ ਦੀ ਰੀਸ ਨਹੀਂ ਕਰ ਸਕਦਾ, ਕੋਈ ਰੀਸ ਨਹੀਂ ਕਰ ਸਕਦਾ। ਤੇ ਉਹ ਮਹਾਂਪੁਰਖ ਕਹਿੰਦੇ ਕਹਿੰਦੇ ਭਾਈ ਉਹਨਾਂ ਦਾ ਜਿੰਨਾ ਭਜਨ ਪ੍ਰਤਾਪ ਸੀ, ਜਿੰਨੀ ਬੰਦਗੀ ਸੀ ਨਾ ਸਾਧ ਸੰਗਤ, ਓਨੀ ਕੋਈ ਨਹੀਂ ਕਰ ਸਕਦਾ। ਜੇ ਕੋਈ ਕਰ ਸਕਦਾ ਚਲੋ ਚੰਗੀ ਗੱਲ ਹੈ, ਪਰ ਵੈਸੇ ਨਹੀਂ। ਪਰ ਉਹਨਾਂ ਦੀ ਬੰਦਗੀ ਹੀ ਉਹਨਾਂ ਦੀ ਪਹਿਚਾਣ ਹੈ। ਤੇ ਸਾਧ ਸੰਗਤ, ਉਹ ਮਹਾਂਪੁਰਖ ਵਚਨ ਕਰਦੇ ਹੁੰਦੇ ਸੀ, ਕਹਿੰਦੇ ਭਾਈ ਗੁਰਸਿੱਖੋ, ਗੁਰਬਾਣੀ ਪੜ੍ਹਿਆ ਕਰੋ, ਸ਼ਬਦ ਨੂੰ ਪੜ੍ਹਿਆ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਿੰਨਾ ਪੜ੍ਹੋਗੇ ਓਨਾ ਕਹਿੰਦੇ ਤੁਹਾਡਾ ਮਨ ਅੰਦਰੋਂ ਨਿਖਰਦਾ ਜਾਏਗਾ। ਪਾਤਸ਼ਾਹ ਕਹਿੰਦੇ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਜੀ ਕਹਿੰਦੇ ਕਿਵੇਂ ਜੇ ਮਨ ਮੈਲਾ ਹੋ ਜਾਏ, ਕਹਿੰਦੇ ਉਹ ਧੋਪੈ, ਉਹ ਤਾਂ ਫਿਰ ਕਹਿੰਦੇ ਨਾਮ ਦੀ ਸਾਬਣ ਲਾ ਕੇ ਪ੍ਰੇਮ ਦਾ ਪਾਣੀ ਪਾ ਕੇ ਕਹਿੰਦੇ ਉਹਦੇ ਨਾਲ ਹੀ ਸਾਫ਼ ਹੋਏਗਾ, ਹੋਰ ਕੋਈ ਰਸਤਾ ਨਹੀਂ ਹੈਗਾ, ਹੋਰ ਕੋਈ ਮਾਰਗ ਨਹੀਂ ਹੈਗਾ। ਪਿਆਰਿਓ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਕਹਿੰਦੇ ਆਪਣੇ ਸਿੱਖ ਤੇ ਤਰਸ ਖਾ ਕੇ, ਆਪਣੇ ਪਿਆਰੇ ਤੇ ਤਰਸ ਖਾ ਕਰਕੇ ਉਹਨੂੰ ਫਿਰ ਨਿਵਾਜ ਦਿੰਦੇ ਨੇ, ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਸਤਿਗੁਰੂ ਮਹਾਰਾਜ ਸਭ ਤੋਂ ਵੱਡੀ ਕਿਰਪਾ ਉਹ ਉਸੇ ਗੁਰਸਿੱਖ ਤੇ ਕਰਦੇ ਨੇ ਜਿਹੜਾ ਗੁਰਸਿੱਖ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਨਾਲ ਜੁੜ ਜਾਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਜਾਏ। ਸੋ ਪਿਆਰਿਓ, ਆਪਾਂ ਗੁਰੂ ਦੀ ਬਾਣੀ ਨਾਲ ਜੁੜੀਏ, ਸਤਿਗੁਰੂ ਦੀ ਬਾਣੀ ਨੂੰ ਪੜ੍ਹੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਿਹੜਾ ਹੈ ਪੜ੍ਹਨ ਦਾ ਯਤਨ ਕਰੀਏ, ਵਿਚਾਰਨ ਦਾ ਯਤਨ ਕਰੀਏ। ਤੇ ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਭਾਈ ਦੀਵਾਲੀ ਦੇ ਦਿਨ ਜਦੋਂ ਵੀ ਚੱਲਣ, ਕਹਿੰਦੇ ਜਿਵੇਂ ਹਰ ਪਾਸੇ ਚਾਨਣ ਹੋ ਜਾਂਦਾ ਹੈ, ਰੁਸ਼ਨਾਈ ਹੋ ਜਾਂਦੀ ਹੈ, ਜਿਹੜੇ ਕੋਨੇ ਦੇ ਵਿੱਚ ਲੋਕਾਂ ਨੇ ਕਦੇ ਝਾੜੂ ਨਹੀਂ ਮਾਰਿਆ ਹੁੰਦਾ ਨਾ, ਉੱਥੇ ਵੀ ਦੀਵਾ ਜਾ ਕੇ ਜਗਾ ਦਿੰਦੇ ਨੇ, ਕਹਿੰਦੇ ਚਾਨਣ ਹੋ ਜਾਂਦਾ ਨਾ। ਕਹਿੰਦੇ ਜਿਸ ਤਰ੍ਹਾਂ ਆਸੇ-ਪਾਸੇ ਚਾਨਣ ਹੋਇਆ, ਆਸੇ-ਪਾਸੇ ਜਿਹੜਾ ਹੈ ਚਾਨਣ ਖਿਲਰਿਆ, ਕਹਿੰਦੇ ਗੁਰਸਿੱਖੋ ਯਾਦ ਕਰਿਓ, ਇਸ ਤਰ੍ਹਾਂ ਕਹਿੰਦੇ ਆਪਾਂ ਆਪਣੇ ਮਨ ਦੇ ਵਿੱਚ ਵੀ ਕਦੇ ਚਾਨਣ ਕਰਿਆ ਹੁੰਦਾ ਨਾ, ਜਿਵੇਂ ਜਾ ਕੇ ਅਸੀਂ ਰੂੜੀਆਂ ਤੇ ਵੀ ਦੀਵੇ ਜਗਾ ਦਿੰਦੇ ਹਾਂ, ਜੇ ਕਿਤੇ ਇੱਕ ਦੀਵਾ ਆਪਣੇ ਅੰਦਰ ਗੁਰੂ ਦੀ ਸਿੱਖਿਆ ਵਾਲਾ ਜਗਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਤੇ ਕਹਿੰਦੇ ਅੱਜ ਦਿਨ ਸਾਡੇ ਕੁਝ ਹੋਰ ਹੁੰਦੇ, ਅੱਜ ਹਾਲਾਤ ਕੁਝ ਹੋਰ ਹੁੰਦੇ। ਪਿਆਰਿਓ, ਲੋਕਾਂ ਨੂੰ ਆਦਤ ਹੁੰਦੀ ਹੈ ਨਾ, ਬੋਰ ਤੇ ਦੀਵਾ ਲਾ ਦਿਓ, ਕੌਲਿਆਂ ਤੇ ਦੀਵੇ ਲਾ ਦਿਓ, ਚਲੋ ਘਰ ਦੇ ਵਿੱਚ ਲਾਓ, ਜਿੱਦਾਂ ਕਿ ਤਾਂ ਲੋਕ ਜਾ ਕੇ ਘਰਾਂ ਦੀਆਂ ਰੂੜੀਆਂ ਤੇ ਵੀ ਦੀਵੇ ਲਾ ਆਉਂਦੇ।
ਆਪਣੇ ਉਹਨਾਂ ਉਹਨਾਂ ਚੀਜ਼ਾਂ 'ਚ ਵੀ ਦੀਵੇ ਲਾ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਮਤਲਬ ਹੀ ਹੈ ਨਹੀਂ। ਸਾਧ ਸੰਗਤ, ਉਹਨਾਂ ਚੀਜ਼ਾਂ ਨੂੰ ਪੂਜਣਾ, ਉਹਨਾਂ ਚੀਜ਼ਾਂ ਦੀ ਮਾਨਤਾ ਕਰਨੀ, ਸਾਧ ਸੰਗਤ ਇਹ ਬਹੁਤ ਜ਼ਿਆਦਾ ਇੱਕ ਇੱਦਾਂ ਦੀ ਨਿਸ਼ਾਨੀ ਹੈ ਵੀ ਇਹ ਬੰਦੇ ਗੁਰੂ ਨਾਲੋਂ ਟੁੱਟੇ ਹੋਏ ਨੇ, ਇਹ ਜੁੜੇ ਨਹੀਂ ਹੋਏ, ਇਹ ਨਾ ਇਹ ਜਿਹੜੇ ਟੁੱਟੇ ਹੋਇਆਂ ਦੀ ਨਿਸ਼ਾਨੀ ਆ। ਠੀਕ ਹੈ, ਦੀਵੇ ਲਾਓ, ਦੀਪਮਾਲਾ ਘਰ ਦੇ ਵਿੱਚ ਕਰੋ, ਚੰਗੀ ਗੱਲ ਹੈ। ਸਤਿਗੁਰੂ ਮਹਾਰਾਜ ਜੀ ਦਾ ਬਚਨ ਮੰਨੋ ਤੇ ਆਪਾਂ ਬੈਠ ਕੇ ਗੁਰਬਾਣੀ ਪੜ੍ਹੀਏ, ਸ਼ਬਦਾਂ ਦੇ ਜਾਪ ਕਰੀਏ, ਮੂਲ ਮੰਤਰ ਦੇ ਜਾਪ ਕਰੀਏ, ਗੁਰਮੰਤਰ ਦੇ ਜਾਪ ਕਰੀਏ, ਗੱਲ ਸਮਝ ਆਉਂਦੀ ਹੈ। ਪਰ ਦੀਵੇ ਲਾ ਕੇ ਅਸੀਂ ਕਿਰਪਾ ਭਾਲਦੇ ਹਾਂ। ਭਾਈ ਸਾਹਿਬ ਜੀ, ਮੈਂ ਤੇ ਦੀਵਾ ਜਗਾਉਣਾ, ਮੇਰਾ ਤਾਂ ਦੀਵਾ ਲੱਗਦਾ ਜੀ, ਮੇਰੇ ਸਾਡੇ ਘਰ ਦੇ ਵਿੱਚ ਜੋਤ ਜਗਦੀ, ਜੋਤ ਜਗਦੀ ਹੈ, ਜੋਤ ਨੂੰ ਅਸੀਂ ਕੀ ਕਰੀਏ? ਕਦੇ ਅੰਦਰ ਦੇ ਜੋਤ ਜਗਾਉਣ ਦਾ ਕਦੇ ਉਪਰਾਲਾ ਕੀਤਾ? ਕਹਿੰਦੇ ਨਾ ਜੀ, ਇਹ ਤੇ ਬਹੁਤ ਔਖਾ ਕੰਮ ਹੈ। ਤੇ ਮਹਾਂਪੁਰਖ ਕਹਿੰਦੇ ਭਾਈ ਜੇ ਇਹ ਔਖਾ ਕੰਮ ਹੈ, ਸੌਖਾ ਕਿਹੜਾ ਫਿਰ ਉਹ ਦੱਸ ਦੇ। ਕਹਿੰਦੇ ਜੀ ਕੋਈ ਧਾਗਾ ਤਵੀਤ ਦੱਸੋ। ਮਹਾਂਪੁਰਖ ਕਹਿੰਦੇ ਉਹ ਸਾਡੇ ਕੋਲ ਨਹੀਂ ਹੈਗਾ, ਅਸੀਂ ਕਿਹੜਾ ਕੋਈ ਇੱਥੇ ਸਿਆਣੇ ਆ ਜਾਂ ਕੋਈ ਬਾਬੇ ਆ ਚੌਂਕੀਆਂ ਲਾਉਣੇ ਆ ਭਾਈ ਵੀ ਅਸੀਂ ਧਾਗੇ ਤਵੀਤ ਕਰਕੇ ਦਿੰਦੇ ਆ। ਅਸੀਂ ਤਾਂ ਕਹਿੰਦੇ ਗੁਰੂ ਨਾਲ ਜੋੜਦੇ ਆ। ਜਿਵੇਂ ਸਾਡਾ ਪਾਤਸ਼ਾਹ ਕਹਿੰਦਾ ਹੈ, ਪਾਤਸ਼ਾਹ ਕਹਿੰਦੇ ਸਤਿਗੁਰੂ ਮਹਾਰਾਜ ਕਹਿੰਦੇ ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਕਹਿੰਦੇ ਸਤਿਗੁਰੂ ਤਾਂ ਤਪਦੇ ਹਿਰਦਿਆਂ ਨੂੰ ਸ਼ਾਂਤ ਕਰਦਾ, ਕਹਿੰਦੇ ਉੱਥੇ ਆਨੰਦ ਵਰਤਾ ਦਿੰਦਾ। ਕਹਿੰਦੇ ਉਹ ਸਤਿਗੁਰੂ ਮਹਾਰਾਜ ਐਸਾ ਹੈ, ਉਹ ਐਸੀ ਵੱਡੀ ਕਿਰਪਾ ਕਰਦਾ। ਕਹਿੰਦੇ ਗੁਰਸਿੱਖੋ ਯਾਦ ਰੱਖਿਓ, ਸਤਿਗੁਰੂ ਐਸਾ ਹੈ, ਉਹਦੀ ਕਿਰਪਾ ਐਸੀ ਹੈ। ਕਹਿੰਦੇ ਜੇਕਰ ਇਹ ਕਿਰਪਾ ਲੈਣੀ ਹੈ ਤੇ ਗੱਲ ਕਰੋ, ਬਾਕੀ ਇਹਦੀ ਕਿਰਪਾ ਨਹੀਂ ਹੁੰਦੀ। ਕਹਿੰਦੇ ਜਿਵੇਂ ਤੁਸੀਂ ਧਾਗੇ ਭਾਲਦੇ ਹੋ, ਕੁਝ ਵੀ ਕਰ ਵੀ ਇਹ ਕਿਰਪਾ ਨਹੀਂ ਅਸੀਂ ਹੁੰਦੀ। ਮਹਾਂਪੁਰਖ ਕਹਿੰਦੇ ਜੀ ਭਾਈ ਦੀਵਾਲੀ ਦੇ ਦਿਨਾਂ ਦੇ ਵਿੱਚ ਆਪਾਂ ਗੁਰਬਾਣੀ ਨਾਲ ਜੁੜਨ ਦਾ ਯਤਨ ਕਰੀਏ। ਜਿਵੇਂ ਲੋਕਾਂ ਨੇ ਚਾਨਣੇ ਕਰ ਦਿੱਤੇ, ਰੌਸ਼ਨੀਆਂ ਕਰ ਦਿੱਤੀਆਂ, ਕਹਿੰਦੇ ਆਪਾਂ ਆਪਣੇ ਹਿਰਦੇ ਰੂਪ ਘਰ ਨੂੰ, ਉਸ ਕੋਨੇ ਨੂੰ ਸ਼ਬਦ ਦੇ ਨਾਲ ਰੌਸ਼ਨ ਕਰਨ ਦਾ, ਗੁਰੂ ਦੀ ਸਿੱਖਿਆ ਨਾਲ ਰੌਸ਼ਨ ਕਰਨ ਦਾ ਜਿਹੜਾ ਹੈ ਯਤਨ ਕਰੀਏ, ਪਿਆਰ ਵੰਡੀਏ, ਇੱਕ ਦੂਜੇ ਨਾਲ ਨਫ਼ਰਤਾਂ ਘਟਾਈਏ। ਇਹ ਅੱਜ ਦੇ ਸਮੇਂ ਦੀ ਜਿਹੜੀ ਹੈ ਸਭ ਤੋਂ ਵੱਡੀ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।